ਆਮ ਆਦਮੀ ਪਾਰਟੀ ਦੇ ਮੰਤਰੀ ਨੇ ਬੋਲੀ ਭੱਦੀ ਸ਼ਬਦਾਵਲੀ, ਲੋਕਾਂ ਨੇ ਵਿਰੋਧ ਵਿੱਚ ਕਰਤਾ ਆਹ ਕੰਮ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਪੰਜਾਬ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਚੋਣ ਪ੍ਰਚਾਰ ਕਰਦਿਆਂ ਰਾਮਗੜ੍ਹੀਆ ਬਰਾਦਰੀ ਅਤੇ ਸੁਨਿਆਰ ਭਾਈਚਾਰੇ ਸੰਬੰਧੀ ਭੱਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਵਿਧਾਨ ਸਭਾ ਹਲਕਾ ਮਜੀਠਾ ਦੇ ਕਸਬਾ ਜੈਂਤੀਪੁਰ ਵਿੱਚ ਰਾਮਗੜ੍ਹੀਆ ਬਰਾਦਰੀ ਤੇ ਸੁਨਿਆਰ ਭਾਈਚਾਰੇ ਵੱਲੋਂ ਤਿੱਖਾ ਵਿਰੋਧ ਕਰਦਿਆਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੋਂ ਮੰਗ ਕੀਤੀ ਕਿ ਲਾਲਜੀਤ ਸਿੰਘ ਭੁੱਲਰ ਨੂੰ ਤੁਰੰਤ ਕੈਬਨਿਟ ਤੋਂ ਬਾਹਰ ਦਾ ਰਸਤਾ ਦਿਖਾਉਣ। ਉਹਨਾਂ ਰਾਮਗੜ੍ਹੀਆ ਬਰਾਦਰੀ ਅਤੇ ਸੁਨਿਆਰ ਭਾਈਚਾਰੇ ਦੇ ਅਪੀਲ ਕੀਤੀ ਕਿ ਲਾਲਜੀਤ ਸਿੰਘ ਭੁੱਲਰ ਦਾ ਪਿੰਡ 'ਚ ਆਉਣ ਤੇ ਵਿਰੋਧ ਕੀਤਾ ਜਾਵੇ ਅਤੇ ਕਾਲੀਆਂ ਝੰਡੀਆਂ ਦਿਖਾਈਆਂ ਜਾਣ। ਮਜੀਠਾ ਤੋਂ ਸੁਖਬੀਰ ਸਿੱਧੂ ਦੇ ਨਾਲ ਰਾਜਾ ਕੋਟਲੀ, Public Prime Tv.
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮਨਮੋਹਨ ਸਿੰਘ ਜੈਂਤੀਪੁਰ।
ਪ੍ਰਦਰਸ਼ਨ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਲਾਲਜੀਤ ਸਿੰਘ ਭੁੱਲਰ ਮੰਤਰੀ ਜਿਹੜਾ ਫੁਕਰਾ ਜਿਹਾ ਹੈਗਾ, ਇਹਨੇ ਬੋਲਣ ਦੀ ਅਕਲ ਨਹੀਂ ਆ। ਇਹ ਬੋਲਦਿਆਂ ਬੋਲਦਿਆਂ ਕਈ ਕੌਮਾਂ ਨੂੰ ਉਲਟ ਬੋਲਿਆ। ਇਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਚੋਣ ਕਮਿਸ਼ਨ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਘੱਟੋ ਘੱਟ ਵੀ ਇਹਦੀ ਜਿਹੜੀ ਚੋਣ ਹੈ ਇਹ ਰੱਦ ਕਰਕੇ ਕਰਨੀ ਚਾਹੀਦੀ ਆ ਤੇ ਇਸ ਦੇ ਵਿਰੁੱਧ ਬਣਦੀ ਕਾਰਵਾਈ ਕਰਕੇ ਪੰਜਾਬ ਸਰਕਾਰ ਵਿਰੁੱਧ ਵੀ ਕਾਰਵਾਈ ਬਣਦੀ ਆ। ਇਹ ਰਾਜਪਾਲ ਨੂੰ ਵੀ ਚਾਹੀਦਾ ਕਿ ਅਗਾਂਹ ਹੋ ਕੇ ਸਾਰੀਆਂ ਕੌਮਾਂ ਦੀ ਸੁਣੇ, ਕਿਉਂਕਿ ਰਾਜਪਾਲ ਇਕੱਲੇ ਇੱਕ ਇੱਕ ਕੌਮ ਦਾ ਨਹੀਂ, ਸਾਰੀਆਂ ਕੌਮਾਂ ਦਾ ਰਾਜਪਾਲ ਸਾਂਝਾ ਹੁੰਦਾ, ਪੂਰੇ ਪੰਜਾਬ ਦਾ ਰਾਜਪਾਲ ਸਾਂਝਾ ਹੁੰਦਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਜੇ ਇਹਦੇ ਵਿਰੁੱਧ ਸਖਤ ਕਾਰਵਾਈ ਨਹੀਂ ਕੀਤੀ ਗਈ ਤਾਂ ਪੂਰਾ ਭਾਈਚਾਰਾ ਇਕੱਠਾ ਹੋ ਕੇ ਇਹਦੇ ਪੁਤਲੇ ਤੇ ਫੂਕੇ ਜਾ ਰਹੇ, ਰੋਸ ਮੁਜ਼ਾਹਰੇ ਵੀ ਕੀਤੇ ਜਾਣਗੇ ਤੇ ਜਾਮ ਵੀ ਕੀਤੇ ਜਾਣਗੇ। ਇਹ ਬੇਵਕੂਫ ਨੂੰ ਬੋਲਣ ਦੀ ਅਕਲ ਹੀ ਨਹੀਂ ਹੈਗੀ। ਉਸ ਤੋਂ ਵ- ਉਸ ਤੋਂ ਵੱਡਾ ਬੇਵਕੂਫ ਇਹਦਾ ਮੁਖੀਆ ਜਿਹੜਾ ਭਗਵੰਤ ਮਾਨ ਬਣਿਆ ਫਿਰਦਾ ਵਾ, ਐਡਾ ਕੁ ਹੈਗਾ ਵਾ, ਉਹਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਉਹੋ ਇਹਨੂੰ ਲਾਹ ਕੇ ਪਾਸੇ ਲਾਵੇ, ਇੰਨੀ ਦੂਰ ਤੱਕ ਗੱਲ ਹੀ ਨਾ ਜਾਵੇ।
ਮਾਣ ਨਹੀਂ ਦਾ ਮਾਣ ਨਹੀਂ ਦਾ
ਤੇ ਇਸ ਵਾਰ ਇਹਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਹਾਰੂਗਾ, ਟੌਰ ਨਾਲ ਹਾਰੂਗਾ ਭਗਵੰਤ ਮਾਨ, ਟੌਰ ਨਾਲ ਹਾਰੂਗਾ ਤੇਰਾਂ ਸੀਟਾਂ।
ਇਸ ਸੰਬੰਧੀ ਕੋਈ ਮੰਗ ਪੱਤਰ ਜਾਂ ਕੋਈ ਹੋਰ ਦਿੱਤਾ ਗਿਆ ਜੀ?
ਮੰਗ ਪੱਤਰ ਸਾਰੇ ਜ਼ਿਲ੍ਹਿਆਂ 'ਚ ਦਿੱਤੇ ਜਾ ਰਹੇ ਆ ਤੇ ਅਸੀਂ ਵੀ ਜਾ ਕੇ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਦਿਆਂਗੇ। ਵੱਲੋਂ ਸਾਡੀ ਯੂਨੀਅਨ ਵੱਲੋਂ ਕੇਸ ਦਰਜ ਹੋਣਾ ਚਾਹੀਦਾ ਤੇ ਇਹ ਬਾਨਵੇਂ ਐਮਐਲਏ ਇੱਕ ਨੌ ਤੋਂ ਗਿਆਰਾਂ ਹੋਣਗੇ।
ਬਿਲਕੁਲ।
ਆਉਣ ਵਾਲੀ ਸਰਕਾਰ ਜਿਹੜੀ ਇਹਦੀ ਇੱਕਦਮ ਹੀ ਖਤਮ ਹੋ ਜਾਏਗੀ, ਸਰਕਾਰ ਨਹੀਂ ਲੱਭੇਗੀ ਇਹਦੀ ਆਉਣ ਵਾਲੇ ਸਮੇਂ 'ਚ। ਤੇ ਨਾ ਇਹ ਤੇਰਾਂ ਜ਼ੀਰੋ ਕਹਿ ਰਿਹਾ, ਜ਼ੀਰੋ ਵਾਕਿਆ ਜ਼ੀਰੋ ਹੋ ਜਾਏਗਾ।
ਤੇ ਦੂਜੀ ਗੱਲ ਹੋ ਜਾਣਗੀਆਂ।
ਭਗਵੰਤ ਮਾਨ ਦੀਆਂ ਸਾਰੀਆਂ ਸੀਟਾਂ ਜ਼ੀਰੋ ਹੋਣਗੀਆਂ, ਤੇਰਾਂ ਦੀਆਂ ਤੇਰਾਂ ਹੀ, ਇਹਦੀਆਂ ਇੱਕ ਖਾਤਾ ਵੀ ਨਹੀਂ ਖੁੱਲੂਗਾ।
ਸਾਬਕਾ ਪ੍ਰਧਾਨ ਆ ਜ਼ਿਲ੍ਹੇ ਦਾ ਕਾਂਗਰਸਾਈ ਦਾ, ਤੇ ਮਤਲਬ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ ਮੈਂ ਬਿੱਟਾ ਦੇ ਵੇਲੇ, ਬਿੱਟਾ ਜੀ ਦੇ ਵੇਲੇ। ਤੇ ਪਰ ਇਹਦੇ ਅਸੀਂ ਉਲਟ ਜਾਵਾਂਗੇ। ਇਹ ਸਾਡੀ ਪਾਰਟੀ ਜਿਹੜੀ ਆ ਸੁਨਿਆਰੇ ਬਰਾਦਰੀ ਤੇ ਅ, ਸਵ- ਅ, ਰਾਮਗੜ੍ਹੀਏ ਬਰਾਦਰੀ, ਸਾਡੇ ਭਰਾ ਸਾਰੇ ਅਸੀਂ ਇਕੱਠੇ ਆ, ਸਾਡੇ 'ਚ ਕੋਈ ਵਿਤਕਰਾ ਨਹੀਂ ਆ। ਇੱਕ ਹੀ ਇੱਕ ਹੀ ਮਾਂ ਦੇ ਪੁੱਤ ਅਸੀਂ। ਸਾਡਾ ਵਿਸ਼ਵਕਰਮਾ ਜੀ ਜਿਹੜੇ ਸੀ, ਉਹਨਾਂ ਪੰਜਾਂ ਕੌਮਾਂ ਨੂੰ ਇੱਕ ਥਾਂ ਲਾਇਆ ਸੀ ਤੇ ਇਹਨੇ ਸਾਡੇ ਉਲਟ ਬੋਲਿਆ। ਮੈਂ ਸਾਰੀਆਂ ਕੌਮਾਂ ਨੂੰ ਅੱਜ ਬੇਨਤੀ ਕਰਦਾ ਵੀ ਤਗੜੀਆਂ ਹੋ ਕੇ ਉੱਥੇ ਜਾ ਕੇ ਪੱਟੀ ਇਹਦਾ ਸਾਰੇ ਬਾਈਕਾਟ ਕਰੋ। ਸਾਰੀਆਂ ਹੀ ਕੌਮਾਂ ਸਾਡੀਆਂ ਆਪਣੀਆਂ, ਕੋਈ ਬੇਗਾਨੀ ਨਹੀਂ ਸਾਡੀ, ਸਾਰੇ ਇਹਦਾ ਬਾਈਕਾਟ ਕਰੋ।
ਵੇਖੋ ਜੀ, ਇਹ ਲੋਕਤੰਤਰ ਦੇਸ਼ ਆ, ਸਾਰੀਆਂ ਕੌਮਾਂ ਨੂੰ ਮਹਾਰਾਜ ਨੇ ਇੱਕੋ ਜਿਹਾ ਬਣਾ ਕੇ ਘਲਾਇਆ। ਇਹਨੇ ਗੁੱਲੀ ਘਾਟ ਤੇ ਸੁਨਿਆਰੇ ਦੇ ਸੰਬੋਧਨ ਕਰਦਿਆਂ ਸਾਨੂੰ ਬਹੁਤ ਬੜਾ ਸਾਡਾ ਮਤਲਬ ਬਹੁਤ ਜ਼ਿਆਦਾ ਸਾਡੇ ਉਲਟ ਬਲ ਅਗੇਂਸਟ ਗਿਆ ਵਾ ਤੇ ਅਸੀਂ ਇਹ ਪਿੱਟ ਸਿਆਪਾ ਕੀਤਾ। ਭਗਵੰਤ ਮਾਨ ਨੂੰ ਮੁੱਖ ਮੰਤਰੀ ਮੈਂ ਅਪੀਲ ਕਰਦਾ, ਇਹਨੂੰ ਚੁੱਕ ਕੇ ਮੰਤਰੀ ਪੁਣੇ ਤੋਂ ਬਾਹਰ ਕੱਢੇ ਤੇ ਇਹਦਾ ਜਿਹੜਾ ਇਹਦਾ ਇਹ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਇਹਦੀ ਜਿਹੜੀ ਸੰਵਿਧਾਨ ਦੀ ਐਮਐਲਏ ਦੀ ਪਾਵਰ ਆ ਉਹਨੂੰ ਰੱਦ ਕੀਤਾ ਜਾਵੇ। ਅਸੀਂ ਸਾਰੇ ਬਰਾਦਰੀਆਂ ਵਾਲੇ ਇਕੱਠੇ ਹੋ ਕੇ, ਰਾਮਗੜੀਏ ਸਿੰਘ ਤੇ ਸੁਨਿਆਰੇ ਸਿੰਘ, ਇਹ ਬਹਾਦਰ ਕੌਮ, ਇਹ ਇਕੱਠੇ ਹੋ ਕੇ ਤੇ ਮਾਨਹਾਨੀ ਦਾ ਕੇਸ ਇਹ ਤੇ ਕਰਾਂਗੇ ਤੇ ਜਿੱਥੋਂ ਤੱਕ ਸਾਡੇ ਕੋਲ ਜਾਇਆ ਜਾਊਗਾ ਅਸੀਂ ਅਖੀਰ ਆਖਰੀ ਪਲਾਂ ਤੱਕ ਵੀ, ਮਰਦੇ ਦਮ ਤੱਕ ਵੀ ਇਹਦੇ ਉਲਟ ਜਾਵਾਂਗੇ। ਡੀਸੀ ਸਾਹਿਬ ਕੋਲ ਜਾ ਕੇ ਅਸੀਂ ਮੈਮੋਰੰਡਮ ਦੇਵਾਂਗੇ ਕੱਲ੍ਹ, ਇਹਨੂੰ ਜਲਦੀ ਤੋਂ ਜਲਦੀ ਡਿਸਮਿਸ ਕਰਕੇ ਤੇ ਘਰ ਬਿਠਾਇਆ ਜਾਵੇ। ਕਮਿਸ਼ਨ ਨੂੰ ਸਾਡੀ ਬੇਨਤੀ ਆ ਵੀ ਚੋਣ ਕਮਿਸ਼ਨ ਜਿਹੜਾ ਇਹਦੇ ਉਲਟ ਸਖਤ ਕਾਰਵਾਈ ਕੀ ਕਰੇ, ਕਿਉਂਕਿ ਕਾਨੂੰਨ ਦੇ ਵਿੱਚ ਬੜੀਆਂ ਸੋਧਾਂ ਹੁੰਦੀਆਂ ਵਾ। ਚੋਣ ਕਮਿਸ਼ਨ ਐਕਸ਼ਨ ਲੈ ਸਕਦਾ ਵਾ। ਇਹ ਜਿੱਥੋਂ ਚੋਣ ਲੜਨ ਡਿਆ ਇਹਦੀ ਚੋਣ ਰੱਦ ਕੀਤੀ ਜਾਵੇ, ਫਿਰ ਸਾਨੂੰ ਠੰਡ ਪਊਗੀ, ਕਿਉਂਕਿ ਇਹਦੇ ਚੋਣ ਜਾਬਤਾ ਲੱਗਾ ਵਾ, ਚੋਣ ਜਾਬਤੇ ਵਿੱਚ ਵੀ ਇਹਨੇ ਇੰਨੀ ਬਕਵਾਸ ਕੀਤੀ ਆ। ਬੇਨਤੀ ਕਰਦੇ ਆ ਰਾਮਗੜੀਏ ਬਰਾਦਰੀ ਤੇ ਸੁਨਿਆਰਾ ਬਰਾਦਰੀ ਨੂੰ ਵੀ ਤਗੜੇ ਹੋ ਕੇ ਜਿਹਦਾ ਇਹਦਾ ਹਲਕਾ ਵਾ ਉੱਥੇ ਜਾ ਕੇ ਤੇਰੇ ਉਲਟ ਵੋਟਾਂ ਪਾਈਆਂ ਜਾਣ ਤੇ ਇਹਦੀ ਚੋਣ ਜਿਹੜੀ ਜ਼ਮਾਨਤ ਆ ਜ਼ਬਤ ਕਰਾਈ ਜਾਵੇ। ਇਹ ਹੰਕਾਰੀ ਦਾ ਜਿਹੜਾ ਮਾਣ ਟੁੱਟ ਜਾਵੇ, ਇਹਨੂੰ ਪਤਾ ਲੱਗ ਜਾਏ ਵੀ ਇਹ ਬੇਕਾਰ ਆਦਮੀ ਆ, ਇਹ ਬੇਕਾਰ ਆਦਮੀ ਆ, ਇਹਦੇ ਉਲਟ ਸਾਨੂੰ ਜਾਣਾ ਪੈਣਾ।
ਮੰਨ ਲਓ ਜੇਕਰ ਮਾਨ ਸਰਕਾਰ ਨਹੀਂ ਖਿਲਾਫ ਕਾਰਵਾਈ ਕਰਦੀ, ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਸੁਨਿਆਰਾ ਬਰਾਦਰੀ ਤੇ ਰਾਮਗੜੀਆ ਬਰਾਦਰੀ ਟੌਪ ਦੀ ਬਰਾਦਰੀ ਆ ਸਾਡੀ, ਇਹ ਰੋਡ ਜਾਮ ਕਰਨਗੇ ਔਰ ਜਿੱਥੋਂ ਤੱਕ ਸਾਡੇ ਕੋਲ ਜਾਇਆ ਜਾਊਗਾ ਅਸੀਂ ਜਾਵਾਂਗੇ।